ਹਾਂ ਵੀ ਦੋਸਤੋ, ਕੀ ਹਾਲ ਚਾਲ ਆ? ਥੋੜ੍ਹਾ ਜਿਹਾ ਟਾਈਮ ਪਹਿਲਾਂ ਨਾ ਇੱਕ ਮੁੱਦਾ ਉੱਠਿਆ ਸੀ ਗਾਇਕਾਂ ਦਾ ਕਿ ਗਾਇਕ ਨਸ਼ੇ ਨੂੰ ਪ੍ਰਮੋਟ ਕਰਦੇ ਆ, ਤੇ ਵੀ ਗੁਰਦਾਸ ਮਾਨ ਵੀ ਡੇਰਿਆਂ ਤੇ ਜਾ ਕੇ ਨਸ਼ੇ ਨੂੰ ਪ੍ਰਮੋਟ ਕਰਦਾ। ਤੇ ਇੱਕ ਗਾਇਕ ਬੋਲਿਆ ਸੀਗਾ, ਜਸਵੀਰ ਜੱਸੀ, ਉਹਨੇ ਮੁੱਦਾ ਉਠਾਇਆ ਸੀ ਕਿ ਨਸ਼ਿਆਂ ਦਾ ਜਿਹੜਾ ਪ੍ਰਮੋਟ ਆ ਉਹ ਡੇਰਿਆਂ ਤੋਂ ਵੱਧ ਹੁੰਦਾ ਤੇ ਗਾਇਕ ਜ਼ਿਆਦਾ ਕਰਦੇ ਆ। ਕਈਆਂ ਲੋਕਾਂ ਨੇ ਬੜਾ ਉਹਨੂੰ ਗਲਤ, ਗਾਇਕਾਂ ਨੇ ਬੜਾ ਗਲਤ ਬੋਲਿਆ ਤੇ ਜਿਹੜੇ ਡੇਰਿਆਂ ਤੇ ਜਾ ਕੇ ਗਾਇਕ ਗਾਉਂਦੇ ਸੀ, ਉਹਨਾਂ ਨੇ ਕਿਹਾ ਜੱਸੀ ਦੀ ਆਵਾਜ਼ ਚਲੀ ਜਾਊ, ਜੱਸੀ ਗੱਡੀਆਂ ਤੋਂ ਬੱਸਾਂ ਤੇ ਆ ਜੂ ਤੇ ਜਾਂ ਜੱਸੀ ਰੁਲ ਜੂਗਾ, ਹਨਾ। ਤੇ ਉਦੋਂ ਬੜਾ ਟਰੋਲ ਜਿਹਾ ਕੀਤਾ ਗਿਆ ਤੇ ਲੋਕ ਇਹਦੇ ਨਾਲ ਕਈ ਸਹਿਮਤ ਵੀ ਸੀ ਕਿ ਗਾਇਕ ਵਾਕਿਆ ਹੀ ਨਸ਼ਾ ਫੈਲਾਉਂਦੇ ਆ, ਹਨਾ। ਤੇ ਕਈ ਗਾਇਕ ਇਹੋ ਜਿਹੇ ਹੋਏ ਆ ਕਿ ਉਹਨਾਂ ਨੇ ਨਸ਼ੇ ਨੂੰ ਹੱਥ ਵੀ ਨਹੀਂ ਲਾਇਆ ਅੱਜ ਤੱਕ ਤੇ ਉਹਨਾਂ ਦੀ ਚੜ੍ਹਾਈ ਵੀ ਬੜੀ ਰਹੀ ਆ। ਜਿਵੇਂ ਸਿੱਧੂ ਮੂਸੇਵਾਲਾ ਹੋ ਗਿਆ, ਹੋਰ ਵਧੀਆ ਕਲਾਕਾਰ ਹੋ ਗਏ, ਸਤਿੰਦਰ ਸਰਤਾਜ ਹੋ ਗਿਆ, ਹਨਾ। ਉਹਨਾਂ ਨੇ ਅੱਜ ਤੱਕ ਡੇਰਿਆਂ ਤੇ ਕਿਤੇ ਨਹੀਂ ਗਾਇਆ, ਪਰ ਉਹਨਾਂ ਦੀ ਵਰਲਡ ਤੱਕ ਪਹੁੰਚ ਸੀ, ਜਿਵੇਂ ਦਿਲਜੀਤ ਹੋ ਗਿਆ, ਹਨਾ। ਆਹ ਇੱਕ ਤੁਸੀਂ ਫੋਟੋ ਦੇਖੋ, ਇਹ ਗਾਇਕ ਗਾਈ ਜਾਂਦਾ ਤੇ ਇੱਕ ਉੱਤੇ ਬਾਬਾ ਸ਼ਾਇਦ ਕੋਈ, ਇਹ ਮੈਨੂੰ ਕਲੀਅਰ ਨਹੀਂ, ਇਹ ਸਿਗਰਟ ਲਾਈ ਬੈਠਾ ਤੇ ਧੂੰਆਂ ਛੱਡੀ ਜਾਂਦਾ। ਹੁਣ ਇਹਦੇ ਵਿੱਚ ਗਲਤ ਕੌਣ ਆ? ਜਾਂ ਤਾਂ ਗਾਇਕ ਆਪਦੀ ਰੋਜੀ ਰੋਟੀ ਕਰਕੇ ਬੰਦ ਆ ਉਹਦਾ ਮੂੰਹ, ਉਹ ਬੋਲ ਨਹੀਂ ਸਕਦਾ, ਜਾਂ ਇਸ ਗਾਇਕ ਨੂੰ ਕੰਮ ਨਹੀਂ ਮਿਲਦਾ, ਜਾਂ ਇਸ ਗਾਇਕ ਨੂੰ ਇਹਦੇ 'ਚ ਓਨੀ ਉਹ ਚੀਜ਼ ਨਹੀਂ ਹੈਗੀ, ਕੁਆਲਿਟੀ ਨਹੀਂ ਹੈਗੀ ਕਿ ਬਾਹਰ ਜਾ ਕੇ ਅਖਾੜੇ ਲਾਊ, ਤੇ ਚੁੱਪ ਕਿਉਂ ਖੜ੍ਹਾ? ਪਹਿਲਾਂ ਜਿਹੜੇ ਕਲਾਕਾਰ ਹੁੰਦੇ ਸੀ, ਮਾਣਕ ਹੋ ਗਿਆ, ਸਦੀਕ ਹੋ ਗਿਆ, ਹੋਰ ਬੜੇ ਕਲਾਕਾਰ ਹੁੰਦੇ ਸੀ, ਤੇ ਉਹ ਜਦੋਂ ਸਟੇਜਾਂ ਤੇ ਗਾਉਂਦੇ ਹੁੰਦੇ ਸੀ ਨਾ, ਤੇ ਜੁੱਤੀ ਲਾਹ ਕੇ ਸਟੇਜ ਤੇ ਚੜ੍ਹਦੇ ਹੁੰਦੇ ਸੀ ਤੇ ਸਾਰੇ ਸਾਜ਼ੀਆਂ ਨੂੰ ਮੱਥਾ ਟੇਕਦੇ ਹੁੰਦੇ ਸੀ, ਫੇਰ ਜਾ ਕੇ ਉਹ ਗਾਉਣਾ ਸਟਾਰਟ ਕਰਦੇ ਸੀ। ਪਰ ਹੁਣ ਕੰਮ ਉਲਟ ਆ। ਹੁਣ ਤੁਸੀਂ ਆਹ ਦੇਖ ਲਓ ਕਿ ਇਹ ਇੱਕ ਬੰਦਾ ਉੱਤੇ ਸਿਗਰਟ ਲਾਈ ਬੈਠਾ ਤੇ ਗਾਇਕ ਆਪਦੀ ਪਰਫਾਰਮੈਂਸ ਕਰੀ ਜਾਂਦਾ, ਆਪਦਾ ਗਾਈ ਜਾਂਦਾ, ਹਨਾ। ਹੁਣ ਇਹ 'ਚ ਗਲਤੀ ਦੱਸੋ ਕਿਹਦੀ ਕਹੋਗੇ? ਫਿਰ ਜਸਵੀਰ ਜੱਸੀ ਨੂੰ ਤੁਸੀਂ ਉਦੋਂ ਕਹਿੰਦੇ ਸੀ ਕਿ ਇਹ ਜੀ ਇਹ ਗਲਤ ਬੋਲਦਾ ਡੇਰਿਆਂ ਨੂੰ, ਇਹਨੂੰ ਨਹੀਂ ਬੋਲਣਾ ਚਾਹੀਦਾ, ਇਹਦੀ ਆਵਾਜ਼ ਚਲੀ ਜਾਊ, ਇਹਦੀ ਚੜ੍ਹਾਈ ਘਟ ਜੂ। ਨਾ, ਐਂ ਕਦੇ ਨਹੀਂ ਹੁੰਦਾ। ਜਿੱਥੇ ਤੁਸੀਂ ਖੜ੍ਹ ਕੇ ਗਾਉਣੇ ਹੋ, ਉੱਥੇ ਨਸ਼ੇ ਦਾ ਸੇਵਨ ਕਰਨਾ ਬਹੁਤ ਹੀ ਗਲਤ ਆ। ਆਸੇ-ਪਾਸੇ ਤੁਸੀਂ ਕਰ ਸਕਦੇ ਹੋ। ਤੇ ਇਹ ਹੁਣ ਇਹਦਾ ਕਾਰਨ ਕੀ ਹੋ ਸਕਦਾ? ਇਹ ਹੁਣ ਤੁਸੀਂ ਗਾਇਕ ਨੂੰ ਜ਼ਿੰਮੇਵਾਰ ਠਹਿਰਾਓਗੇ ਜਾਂ ਉੱਥੇ ਲਵਾਉਣ ਵਾਲਿਆਂ ਨੂੰ, ਜਾਂ ਜਿਹੜਾ ਨਸ਼ੇ ਉੱਤੇ ਕਰ ਰਿਹਾ ਏ, ਸਿਗਰਟ ਪੀ ਰਿਹਾ, ਹਨਾ, ਉਹਨੂੰ ਕਹੋਗੇ? ਆਪਾਂ ਨੂੰ ਇਹਦੇ ਬਾਰੇ ਕੋਈ ਬਾਹਲੀ ਨੌਲੇਜ ਤਾਂ ਹੈ ਨਹੀਂ ਵੀ ਇਹ ਗਾਇਕ ਕੌਣ ਆ ਤੇ ਕਿੱਥੇ ਇਹ ਗਾ ਰਿਹਾ। ਹੋ ਸਕਦਾ ਕਿਸੇ ਵਿਆਹ 'ਚ ਨਾ ਗਾ ਰਿਹਾ ਹੋਵੇ, ਵੀ ਚਲੋ ਵਿਆਹ 'ਚ ਵੀ ਨਹੀਂ, ਵਿਆਹ ਦੇ ਵਿੱਚ ਵੀ ਕੋਈ ਸਿਗਰਟ ਲਾ ਕੇ ਸਟੇਜ ਤੇ ਨਹੀਂ ਚੜ੍ਹਦਾ ਹੈਗਾ। ਇਹ ਸਾਰਿਆਂ ਨੂੰ ਪਤਾ ਵੀ ਡੇਰਿਆਂ ਤੇ ਅੱਜ ਕੱਲ੍ਹ ਬਹੁਤ ਇਹ ਕੰਮ ਬਹੁਤ ਹੋ ਰਿਹਾ, ਜਾਣੀ ਕਿ ਵੀ ਜਿੰਨੇ ਕਲਾਕਾਰ ਆ ਡੇਰਿਆਂ ਤੇ ਜਾਂਦੇ ਆ, ਉਹ ਆਮ ਹੀ ਦੇਖਦੇ ਆ ਆਪਾਂ ਕਿ ਨਸ਼ੇ ਨੂੰ ਪ੍ਰਮੋਟ ਤਾਂ ਕਰਦੇ ਹੀ ਆ ਬਈ, ਇਹ ਮੰਨਣਾ ਪਊਗਾ। ਜੱਸੀ ਨੇ ਉਦੋਂ ਤਾਂ ਹੀ ਕਿਹਾ ਸੀ ਵੀ ਇਹ ਸਾਰਿਆਂ ਤੋਂ ਜ਼ਿਆਦਾ ਨਸ਼ੇ ਦੇ ਦਲਦਲ 'ਚ ਜਿਹੜੇ ਹੁਣ ਸਾਹਮਣੇ ਅੱਗੇ ਬੈਠੇ ਦੇਖ ਰਹੇ ਹੋਣਗੇ। ਜੇ ਤਾਂ ਹੁਣ ਕਈ ਵਾਰੀ ਕੀ ਹੁੰਦਾ ਕਿ ਜਦੋਂ ਆਪਸ ਵਿੱਚ ਮੁੰਡੇ ਜਿਹੜੇ ਆ ਜਵਾਨੀ ਪਹਿਰੇ ਦੇ ਵਿੱਚ ਹੁੰਦੇ ਆ, ਉਹ ਲੜਾਈਆਂ ਕਰਦੇ ਆ, ਹਨਾ, ਜਿਵੇਂ ਗਾਣਿਆਂ ਦੇ ਵਿੱਚ ਤੁਸੀਂ ਕਹਿੰਦੇ ਹਥਿਆਰ ਦਿਖਾਏ ਜਾਂਦੇ ਆ, ਹਥਿਆਰ ਦਿਖਾਉਣੇ ਆ ਤੇ ਲੋਕ ਮੁੰਡੇ ਖੁੰਡੇ ਜਿਹੜੇ ਜ਼ਿਆਦੇ ਲੜਦੇ ਆ, ਹਨਾ, ਵੀ ਹੱਲਾਸ਼ੇਰੀ ਵੱਧ ਆਉਂਦੀ ਆ ਹਥਿਆਰਾਂ ਦੇ ਨਾਲ। ਤੇ ਜੇ ਹੁਣ ਤੁਸੀਂ ਨਸ਼ੇ ਉੱਤੇ ਸਟੇਜਾਂ ਤੇ ਲਾਓਗੇ ਤੇ ਜਾਂ ਗਾਣਿਆਂ 'ਚ ਦਿਖਾਓਗੇ ਤੇ ਫਿਰ ਬਈ ਆਟੋਮੈਟਿਕਲੀ ਜਿਹੜੇ ਨੌਜਵਾਨ ਆ ਉਹ ਤਾਂ ਭੜਕਣਗੇ ਹੀ, ਕਿਉਂਕਿ ਜਿਹੜੀ ਚੀਜ਼ ਪ੍ਰਮੋਟ ਹੁੰਦੀ ਆ ਉਹੀ ਵਿਕਦੀ ਆ। ਕਹਿੰਦੇ ਨਹੀਂ ਹੁੰਦੇ ਵੀ ਜਿਹੜੀ ਚੀਜ਼ ਦਿਖਦੀ ਆ ਨਾ, ਉਹ ਵਿਕਦੀ ਜ਼ਰੂਰ ਆ। ਤੇ ਇਹ ਹੁਣ ਉਹੀ ਕੰਮ ਹੋ ਰਿਹਾ। ਸਾਡੇ ਪੰਜਾਬ ਦੇ ਵਿੱਚ ਡੇਰਾਵਾਦ ਇੰਨਾ ਜ਼ਿਆਦਾ ਵੱਧ ਗਿਆ ਨਾ, ਅੰਤੋਂ ਜ਼ਿਆਦਾ। ਜੇ ਤੁਸੀਂ ਮੰਨ ਕੇ ਚੱਲੋ ਕਿ ਕਿਸੇ ਗੁਰਦੁਆਰੇ ਸਾਹਿਬ ਜਾਣਾ ਹੈ, ਤੁਸੀਂ ਗੁਰੂ ਘਰ ਜਾਣਾ ਹੈ, ਕਿਤੇ ਗੁਰਦੁਆਰਾ ਸਾਹਿਬ ਬਣਿਆ ਨਾ, ਉਹਦੇ ਆਸੇ-ਪਾਸੇ ਤੁਹਾਨੂੰ ਇੱਕ ਦੋ ਡੇਰੇ ਮਿਲ ਹੀ ਜਾਣਗੇ। ਆਸੇ-ਪਾਸੇ ਲੋਕਾਂ ਨੇ ਆਪਦੇ ਇਹ ਦੁਕਾਨਦਾਰੀਆਂ ਖੋਲ੍ਹ ਕੇ ਬੈਠੇ ਆ। ਤੇ ਗੱਲ ਕੀ ਆ ਕਿ ਕਿਸੇ ਦੇ ਕਹਿਣ ਨਾਲ ਜਾਂ ਕਿਸੇ ਦੇ ਕਰਨ ਨਾਲ ਕੁਛ ਨਹੀਂ ਹੁੰਦਾ, ਇਹ ਸਿਰਫ ਮਾਲਕ ਦੇ ਹੱਥ ਆ। ਇਹ ਪਖੰਡੀ ਡੇਰਿਆਂ ਤੋਂ ਸਭ ਤੋਂ ਜ਼ਿਆਦਾ ਜਿਹੜਾ ਸਾਡੀਆਂ ਬੀਬੀਆਂ ਪਿੰਡਾਂ ਵਾਲੀਆਂ ਹੋ ਗਈਆਂ ਜਾਂ ਸ਼ਹਿਰਾਂ ਦੀਆਂ ਜਾਂ ਪਿੰਡਾਂ ਦੀਆਂ, ਪ੍ਰਫੁੱਲਤ ਉਹੀ ਕਰਦੀਆਂ। ਤੇ ਕੁਛ ਰਹਿੰਦੇ ਖੂੰਹਦੇ ਜਿਹੜੇ ਇਹੋ ਜਿਹੇ ਕਲਾਕਾਰ ਆ ਜਿਨ੍ਹਾਂ ਨੂੰ ਪ੍ਰੋਗਰਾਮ ਨਹੀਂ ਮਿਲਦੇ ਜਾਂ ਉਹ ਆਪਣਾ ਗਾਣਾ ਨਹੀਂ ਕਰ ਸਕਦੇ, ਤੇ ਕਿਉਂਕਿ ਗਾਣੇ ਤੇ ਖਰਚਾ, ਉਹ ਫਿਰ ਇਹਨਾਂ ਡੇਰਿਆਂ ਰਾਹੀਂ ਆਪਦਾ ਪੂਰਾ ਉਹ ਯਾਨੀ ਕਿ ਵੀ ਉੱਥੇ ਜਿਹੜੀ ਡੇਰਿਆਂ ਤੇ ਲੋਕ ਬਹੁਤ ਜਾਂਦੇ ਆ ਤੇ ਉਹਨਾਂ ਨੂੰ ਸੁਣਦੇ ਆ, ਫਿਰ ਉਹੀ ਇਹਨਾਂ ਡੇਰਿਆਂ ਨੂੰ ਪ੍ਰਮੋਟ ਕਰਦੇ। ਇਹਦੇ ਵਿੱਚ ਕਸੂਰ ਸਾਰਿਆਂ ਦਾ ਹੀ ਆ। ਕੁਛ ਜਿਹੜੇ ਲੋਕ ਡੇਰਿਆਂ ਤੇ ਜਾਂਦੇ ਆ ਜਾਂ ਜਿਹੜੇ ਗਾਇਕ ਇਹਨਾਂ ਨੂੰ ਜਾ ਕੇ ਪ੍ਰਮੋਟ ਜ਼ਿਆਦਾ ਕਰਦੇ ਆ। ਤੇ ਤੁਸੀਂ ਇਹ ਫੋਟੋ ਦੇਖ ਲਈ ਆ, ਆਪਾਂ ਉਦੋਂ ਕਹਿੰਦੇ ਸੀ ਵੀ ਗੁਰਦਾਸ ਮਾਨ ਆਏ ਆ, ਜੱਸੀ ਆਏ ਆ, ਵੀ ਡੇਰਿਆਂ ਤੇ ਨਹੀਂ ਹੁੰਦਾ। ਇਹ ਤੁਸੀਂ ਹੁਣ ਇਹਦਾ ਫੈਸਲਾ ਕਰਨਾ ਕਿ ਇਹਦੇ ਬਾਰੇ ਤੁਹਾਡਾ ਕੀ ਖਿਆਲ ਆ। ਇਹ ਵੀਡੀਓ ਮੈਂ ਇੱਕ ਨੈੱਟ ਤੇ ਦੇਖੀ ਸੀਗੀ ਕਿ ਅੱਗੇ ਬਹੁਤ ਇਹਦੇ ਛੋਟੇ ਛੋਟੇ ਬੱਚੇ ਬੈਠੇ ਆ, ਨੌਜਵਾਨ ਪੀੜ੍ਹੀ ਬੈਠੀ ਆ ਤੇ ਬੀਬੀਆਂ ਭੈਣਾਂ ਬੈਠੀਆਂ, ਤੇ ਇਹ ਸਿਗਰਟ ਲਾਉਣੀ ਜਿਹੜੀ ਆ ਸਟੇਜ ਤੇ ਸਹੀ ਆ ਚਾਹੇ ਗਲਤ ਆ। ਬਾਕੀ ਆਪਣਾ ਕਿਸੇ ਦੇ ਨਾਲ ਕੋਈ ਉਹ ਨਹੀਂ ਹੈਗਾ ਗਾ। ਆਪਾਂ ਸਿਰਫ ਇੱਕ ਤੁਹਾਡੀ ਸਲਾਹ ਲੈਣੀ ਆ, ਤੁਸੀਂ ਇਹਦੀ ਸਲਾਹ ਜ਼ਰੂਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਕਿਵੇਂ ਲੱਗਿਆ, ਇਹ ਸਹੀ ਆ ਚਾਹੇ ਗਲਤ ਆ। ਧੰਨਵਾਦ। ਵੀਡੀਓ ਨੂੰ ਕਰੋ ਸ਼ੇਅਰ, ਚੈਨਲ ਨੂੰ ਕਰੋ ਫੋਲੋ।